ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਦੱਸਦਾ ਵੀਰ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਭਾਈ ਕੀ ਹਾਲ ਚਾਲ ਆ?
ਵਧੀਆ ਵੀਰ ਜੀ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ?
ਹਾਂਜੀ ਵਧੀਆ ਵੀਰੇ, ਵਧੀਆ।
ਹੋਰ ਪਰਿਵਾਰ ਵਧੀਆ, ਠੀਕ ਠਾਕ?
ਵਧੀਆ ਵੀਰ ਜੀ, ਨਾਂ ਦੱਸਿਓ।
ਹਾਂ, ਨਾਮ ਮੇਰਾ ਰਣਜੀਤ ਸਿੰਘ ਜੀ, ਪਿੰਡ ਢਡਿਆਲਾ ਨੱਤ ਪੱਤੀ ਮਿਰਜੋ ਵਾਲੀ, ਧੀਰ ਪਿੰਡ ਦੇ ਲਾਗੇ ਅਸੀਂ, ਬਿਲਕੁਲ ਬਟਾਲੇ ਦੇ ਨਾਲ ਹੀ ਬਾਈਪਾਸ ਨੂੰ ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਜਾਂਦਾ, ਬਟਾਲਾ ਨੂੰ 2 ਕਿਲੋਮੀਟਰ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਕਿ ਕੋਈ ਵੀਰ ਨੇ ਆਉਣਾ ਧੀਰੀ ਆਣ ਕੇ ਪੁੱਛ ਲੈ, ਸੰਤ ਸਪੂਲ ਸਿੰਘ ਦੇ ਡੇਰੇ ਤੇ ਜਾਣਾ, ਗੁਰਦੁਆਰੇ ਦੇ ਬੈਕ ਸਾਈਡ ਹੀ ਸਾਡਾ ਘਰ ਆ।
ਠੀਕ ਹੈ ਜੀ,
ਨੰਬਰ ਮੇਰਾ ਜੀ 9855094190, ਇਹੀ ਨੰਬਰ ਤੇ WhatsApp ਚੱਲਦਾ ਸਭ ਕੁਝ।
ਠੀਕ ਹੈ ਜੀ, ਠੀਕ ਹੈ ਜੀ,
ਦੁਬਾਰਾ ਫੇਰ ਦੱਸ ਦੇਣਾ, 9855094190, ਇਹੀ ਮੇਰਾ ਨੰਬਰ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅੱਜ ਵੈੜਾਂ ਮੇਰੇ ਕੋਲ ਵੀਰ ਇੱਕ ਗੱਭਣ ਆਈ ਆ, ਇੱਕ ਤੋਕੜ ਆਈ ਆ ਗਿਫਟ ਜਿਹੜਾ ਪਾਉਣਾ ਨਾ, ਤੇ ਤਿੰਨ ਬੱਚੇ ਵਾਲੀਆਂ ਜਲਸੀ ਦਿੱਤੀਆਂ, ਜਲਸੀ ਦੀ ਡਿਮਾਂਡ ਆਈ, ਜਲਸੀ ਗਾਵਾਂ ਆਈਆਂ ਅੱਜ।
ਅੱਛਾ ਜੀ, ਠੀਕ ਹੈ ਜੀ, ਕਿਆ ਬਾਤ ਹੈ।
ਹਾਂ, ਵਸੀ ਇੱਕ ਪਹਿਲਾਂ ਵੈਲਨ ਵੈੜ ਤਿਆਰ ਹੋਣ ਡਈ ਆ, ਕੋਈ ਲੈ ਜੂ 10-12 ਦਿਨ, ਉਹ ਵੀ ਆਈ ਡੱਬੇ ਰੰਗ ਦੀ।
ਅੱਛਾ, ਚੰਗੀਆਂ ਲੈ ਕੇ ਆਏ ਰਿਕਾਰਡ ਵਾਲੀਆਂ। ਠੀਕ ਹੈ, ਠੀਕ ਹੈ ਵੀਰ ਜੀ। ਤੇ ਕਰੀਏ ਸ਼ੁਰੂ ਇਹਨਾਂ ਦੇ ਵੀਰੇ?
ਹਾਂਜੀ, ਕਰੀ ਕਰੀ ਸ਼ੁਰੂ ਕਰੀਏ।
ਠੀਕ ਹੈ ਜੀ। ਹਾਂਜੀ, ਆ ਪਹਿਲੇ ਨੰਬਰ ਬਾਰੇ ਦੱਸ ਦਿਓ ਵੀਰੇ।
ਰਜਿੰਦਰ ਵੀਰ, ਇੱਥੇ ਦੇ ਦੁੱਧ 11 ਕਿਲੋ, ਠੀਕ ਆ।
ਹਾਂਜੀ,
ਸੂਈ ਨੂੰ ਕੋਈ ਮੇਰਾ ਵੀਰ 10 ਲਾ 15 ਦਿਨ ਲਾ ਲੇ, ਕੋਈ 20 ਦਿਨ ਲਾ ਲੇ, ਆਹ ਹੀ ਬੱਚਾ ਦਾ ਬੱਚਾ, ਠੀਕ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
15-20 ਦਿਨਾਂ ਦੀ ਸੂਈ ਹੈ। ਦੁੱਧ ਇਹਦੇ ਥੱਲੇ 11 ਕਿਲੋ, ਬਿਲਕੁਲ ਠੰਡੀ ਸਲਾਗ, ਥਣ ਵੇਖ ਕੀ ਲੱਗਾ ਇਹਨੂੰ, ਵੇਖ ਥਣ ਮਈਆਂ ਵਾਲਾ ਦੋਹਰਾ ਥਣ ਲੱਗਾ ਈ, ਵੇਖ ਥੱਲਾ ਤੇ ਥਣ ਵੇਖ ਤੂੰ ਵੱਛੀ ਦਾ।
ਐਸੇ ਹੀ ਸਲਾਗ ਆ ਗਈ ਜਾਵਾਂ। ਵੇਖੋ ਵੀਰ, ਚੈੱਕ ਕਰ ਲਿਓ, ਚੰਗਾ ਥਣ ਆ ਗਿਆ ਜੀ, ਗੇਟ ਗੇਟ ਤੇ ਆ ਗਿਆ ਫਿਰ, ਹਨਾ ਜੀ।
ਹਾਂ ਹਾਂਜੀ ਹਾਂਜੀ, ਹਾਂ ਬਿਲਕੁਲ ਮਿਲਕ ਵੈਨ ਬਹੁਤ ਟੌਪ ਦੀ ਆ।
ਤੇ ਨਾੜਾਂ ਨੂੜਾਂ ਵੀ ਚੰਗੀਆਂ ਨੇ, ਦੁੱਧ ਵਾਲੀ ਲੇਵਾ ਚੰਗਾ ਘੈਂਟ ਆ।
ਹਾਂਜੀ ਦੁੱਧ ਲਈ। ਹਾਂਜੀ ਹਾਂਜੀ, ਆਹ ਬੱਚਾ ਜੀ ਐ ਵੇਲੇ 11 ਕਿਲੋ 10 ਕਿਲੋ ਲੀਟਰ ਨਾਲ ਮੇਰੇ ਕੋਲ ਕੰਡਾ, ਕੋਈ ਵੀਰ ਆਪਣਾ ਲੈ ਕੇ ਤੋਲ ਕੇ ਲੈ ਜੇ ਦੁੱਧ, ਠੀਕ ਹੈ।
ਤੇ ਆਹ ਬੱਚਾ ਆ ਗਿਆ, ਤੇ ਦੁੱਧ ਕਿੰਨਾ ਪੱਕਾ ਮੌਜੂਦ ਹੋਣਾ? ਠੀਕ ਹੈ, ਖੋਲੋ ਵੀਰੇ, ਖੋਲੋ।
ਦੋ ਡੰਗ ਚਵਾਈ ਕਰਕੇ ਲੈ ਕੇ ਜਾਵੇ।
ਵੇਖੋ ਵੀਰੋ, ਵੀਰ ਕਹਿੰਦਾ 11 ਲੀਟਰ ਆ, 10 ਲੀਟਰਾਂ ਦੀ ਗਰੰਟੀ ਆ। ਬਾਕੀ ਵੀਰੇ ਚੈੱਕ ਕਰ ਲਿਓ ਇੱਕ ਵਾਰੀ, ਬਹਾਨਾ ਮੁੰਨਾ ਲੇਵਾ ਚੈੱਕ ਕਰ ਲਓ, ਚੰਗਾ ਲੇਵਾ ਲੱਗਿਆ।
ਉਹ ਕਿੱਦਾਂ ਪਿਆ
ਲੈ ਲੈ ਆ ਵੀਰੇ, ਉਹ ਬੱਚਾ ਆ ਗਿਆ ਵਾ। ਬਾਕੀ ਲੇਵਾ ਲੂਵਾ ਚੰਗਾ ਘੈਂਟ ਲੱਗਿਆ, ਥਣ ਥੁਣ ਚੰਗਾ ਲੱਗਿਆ ਵੀਰੇ, ਚੈੱਕ ਕਰ ਲਓ ਇੱਕ ਵਾਰੀ। ਐ ਨਾੜਾਂ ਨੂੜਾਂ ਲੱਗੀਆਂ ਚੰਗੀਆਂ ਲੇਵੇ ਤੇ।
ਵੇਖੋ ਮਗਰੋਂ ਵੇਖੋ ਤੁਸੀਂ ਬੱਚੀ, ਇਹ ਥੱਬਾ ਹੀ ਲਈ ਫਿਰਦੀ, ਇੱਕ ਨੰਬਰ ਚਵਾ, ਇੱਕ ਨੰਬਰ।
ਠੀਕ ਹੈ ਜੀ। ਚਵਾ ਕਿੰਨਾ ਕੁ ਵੀਰੇ ਲੱਗਾ? ਚਵਾ ਕਿਵੇਂ ਦਾ? ਇੱਕ ਨੰਬਰ ਆ ਗਿਆ ਚਵਾ।
ਆਹ ਨਿੱਕਾ ਜਿਹਾ ਬੱਚਾ ਭਾਲ ਦੇ ਥੱਲੇ ਰੂੰ ਵਰਗੀ ਧਾਰ।
ਠੀਕ ਹੈ ਜੀ।
ਹਾਂਜੀ ਹਾਂਜੀ, ਮੋਟਰ ਕੀ ਆ, ਸਮਰਸੀ ਮੋਟਰ ਕੀ ਹੋਈ ਉਹਦੇ ਨਾਲ।
ਤੇ ਕਿਆ ਬਾਤ ਹੈ ਜੀ।
ਹਾਂਜੀ ਹਾਂਜੀ,
ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੈੜ ਦੇ ਦੇਣੀ ਏ?
ਰਜਿੰਦਰ ਵੀਰ, ਜੇ ਤੇ ਹੁੰਦੀ ਕਿ ਵੱਡੇ ਅੱਡੇ ਤੇ ਫੇਰ ਤੇ ਹਰ ਕਹਿੰਦੇ 35,000 ਦੀ ਦੇਣੀ, ਪਰ ਮੈਂ ਜਾਇਜ਼ ਹੀ ਦੇ ਦੇਣੀ, ਦੇ ਦਈਏ 32 ਦੀ।
ਹਾਂਜੀ, ਠੀਕ ਹੈ ਹਾਂਜੀ ਜੀ ਜੀ ਆਂਦੇ ਹੋ।
ਦੱਸ
ਇੱਕ ਹੀ ਗੱਲ ਕਰ ਰਹੇ ਹੋ, ਜਾਣ ਦਿਓ, ਹੋਰ ਛੋਟ ਛਾਟ ਕਰ ਦਿਓ ਵੀਰਾਂ ਨੂੰ, ਕਿਰਾਏ ਭਾੜੇ ਪੈਂਦੇ ਆ।
ਅੰਦਰ ਕਰ ਦਈਏ, ਅੰਦਰ ਕਰ ਦਈਏ।
ਜਾਣ ਦਿਓ।
28,000 ਦੀ ਆ।
28 ਚ ਵੀ ਦੋ ਹੀ ਛੱਡੋ, ਪੂਰੇ 26 ਦੀ।
ਨਹੀਂ,
ਹਾਂ ਨਾ ਵਿੱਚੇ ਛੋਟ ਛੱਪਾ ਕੋਈ ਨਹੀਂ ਹੁੰਦਾ ਵੀਰੇ, ਜਾਣ ਦੇ।
ਧੱਕਾ ਜਿਹਾ ਹੋ ਜਾਣਾ ਹੀ। ਚੱਲ ਠੀਕ ਆ, 26,000 ਦੀ ਹਾਂ ਨਾ ਹੀ ਆ।
ਕਿਆ ਬਾਤ ਹੈ, 26,000 ਦੀ ਵੀਰਿਓ ਵੀਰ ਕਹਿੰਦਾ ਵੈਟ ਦੇ ਦਾਂਗੇ, 10 ਲੀਟਰ ਦੁੱਧ ਆ, ਥਣ ਥੁਣ ਚੰਗਾ ਲੱਗਿਆ, ਬੱਚਾ ਵੱਛਾ ਆ ਗਿਆ ਹਨਾ ਜੀ।
ਦਊ ਗਾੜੀ ਕੋਈ ਬਸ ਇੱਥੇ ਹੀ ਮਿਲਣੀ, ਦਊ ਕੋਈ ਨਹੀਂ, ਇਹ ਭਾਅ ਦੀ ਦਊ ਕੋਈ ਨਹੀਂ।
ਨਹੀਂ ਜਾਇਜ਼ ਰੇਟ ਹੈ ਜੀ, ਇਹ ਰੇਟ ਜਾਇਜ਼ ਹੈ ਵੀਰੇ।
ਦੁੱਧ 11 ਕਿਲੋ ਦਊਂਗਾ ਮਿਣ ਕੇ, ਯਾਦ ਕੀ ਬਰੀਡ ਦੀ ਆ।
ਕਿਆ ਬਾਤ ਹੈ ਜੀ, ਵੇਖੋ ਵੀਰਿਓ ਰੇਟ ਵੀਰ ਦਾ ਜਮਾਂ ਜਾਇਜ਼ ਆ, ਲੇਵਾ ਲੂਆ ਚੰਗਾ ਘੈਂਟ ਲੱਗਾ ਤੇ ਮਗਰ ਵੀ ਵੱਛਾ ਆ ਗਿਆ ਜੀ। ਹਾਂਜੀ ਵੀਰ ਜੀ, ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਦੂਜੇ ਨੰਬਰ ਤੇ ਕੁਲਜਿੰਦਰ ਵੀਰ, ਇੱਥੇ ਦੁੱਧ 10 ਕਿਲੋ ਆ।
ਹਾਂਜੀ,
ਇਹਦੇ ਮਗਰ ਬੱਚਾ ਆ, ਬੱਚਾ ਆ, ਉਹ ਬੱਚਾ ਅਗਲੇ ਬੰਨੇ, ਮੈਂ ਗਾੜੀ ਨਹੀਂ ਬੱਚੇ ਬੱਧੇ, ਉਧਰ ਬੱਚਾ।
ਅੱਛਾ ਵੱਛਾ ਆ ਗਿਆ ਜੀ, ਠੀਕ ਹੈ ਜੀ, ਠੀਕ ਹੈ ਜੀ,
10 ਕਿਲੋ ਦੁੱਧ ਆ, ਭਾਵੇਂ ਲੀਟਰ ਕੋਈ ਮਿਣ ਲੈ, ਕੋਈ ਕੰਡਾ ਮਾਰ ਕੇ ਤੋਲ ਕੇ ਲੈ ਕੇ ਜਾਵੇ।
ਠੀਕ ਹੈ ਜੀ।
ਸੂਏ ਤੇ ਜੇ ਸੂਈ ਆ, ਦੂਜੇ ਨੂੰ ਐਵੇਂ ਕਾਹਨੂੰ ਕਹਿੰਦੇ।
ਦੁੱਧ 10 ਲੀਟਰ ਤੇ ਚਵਾ ਚੂ ਵੀਰ ਜੀ।
10 ਲੀਟਰ ਪੱਕਾ ਲੀਟਰ। ਇੱਕ ਨੰਬਰ ਦਾ ਥਣ ਵੇਖੀ ਲੱਗਾ, ਥਣ ਵਿਖਾ ਵਛੀ ਦਾ, ਵੇਖੋ ਇੱਧਰੋਂ ਵੀ ਮਾਰ, ਇੱਧਰੋਂ ਮਾਰ, ਆਹ ਵੇਖ ਇੱਧਰ, ਆਹ ਲੈ, ਆਹ ਲੈ, ਬੱਚਾ ਵੀ ਨਹੀਂ ਛੱਡਿਆ।
ਵੇਖੋ ਵੀਰੇ ਉਹ ਚੰਗਾ ਥਣ ਹੈ, ਖੋਲੋ ਵੀਰ ਜੀ, ਖੋਲੋ,
ਬਸ
ਸੀਸ ਲੱਗਾ, ਖੋਲੋ। ਵੇਖੋ ਜੀ ਠੰਡੀ ਸੀਲ ਲੈ ਕੇ ਆਉਂਦਾ ਵੀਰ ਵੈੜਾਂ, ਥਣ ਥੁਣ ਵਧੀਆ ਲੱਗਿਆ। ਬੱਚੇ ਕਿੱਥੇ ਬੰਨੇ ਜੀ?
ਬੱਚੇ ਆ ਵੀ ਇੱਧਰ, ਇੱਧਰ ਆ ਬੱਚਾ ਇਹਦਾ,
ਅੱਛਾ ਠੀਕ ਹੈ, ਖੋਲੋ ਵੀਰੇ, ਤੋਰੋ ਇਹਨੂੰ ਹੁਣ, ਤੋਰੋ ਤੋਰੋ।
ਇਹਦਾ ਆ ਬੱਚਾ ਹੀ ਆਹ ਵਾਲਾ, ਆਹ ਜਿਹੜਾ ਬੈਠਾ।
ਅੱਛਾ ਜਿਹੜਾ ਬੈਠਾ, ਠੀਕ ਹੈ ਜੀ, ਤੋਰ ਦਿਓ ਜੀ, ਲੈ ਆਓ ਬਾਹਰੇ।
ਚੱਲ ਚੱਲ ਕਰ ਚੱਲ।
ਜਾਣ ਦਿਓ ਜੀ, ਜਾਣ ਦਿਓ। 10 ਲੀਟਰ ਦੁੱਧ ਆ ਗਿਆ ਵੀਰਿਓ, ਮਗਰ ਇਹਦੇ ਵੱਛਾ ਆ ਗਿਆ ਹਨਾ ਜੀ।
ਹਾਂ ਹਾਂ
ਬਾਕੀ ਵੀਰੇ ਚੈੱਕ ਕਰ ਲਓ, ਲੇਵਾ ਲੂਆ ਚੈੱਕ ਕਰ ਲਓ, ਘੁਮਾ ਲਓ ਜੀ। ਹਾਂਜੀ ਵੀਰ ਜੀ, ਇਹਦਾ ਮੁੱਲ?
ਕੁਲਜਿੰਦਰ ਵੀਰ, ਰੇਟ ਇਹਦਾ ਵੀ ਜਾਇਜ਼ ਹੀ ਆ।
ਹਾਂਜੀ
ਮੈਂ ਤੈਨੂੰ ਪਤਾ ਦੱਸਿਆ ਵੀ ਮੇਰੇ ਰੇਟ ਜਾਇਜ਼ ਹੁੰਦੇ ਆ। ਦੇ ਦੇ 30,000 ਦੀ।
ਕਿੰਨੇ ਜਾਣਦੇ ਹੋ? ਹੋਰ ਵੀਰੇ ਜਾਇਜ਼ ਜਾਂਦੇ ਨਹੀਂ, ਦੱਸੋ ਦੱਸੋ, ਤੁਸੀਂ ਦੱਸੋ ਦੱਸੋ।
10 ਤੂੰ ਦੱਸ। 28,000 ਦੀ।
ਦੋ ਹੀ ਹੋਰ ਜਾਂਦੇ ਵਿੱਚੋਂ, ਇਹ ਵੀ 26 ਦੀ ਜਾਂਦੇ ਹੋ।
ਜੋੜਾ ਹੀ 52,000 ਦਾ।
52,000 ਦਾ, ਕਿਆ ਬਾਤ ਹੈ ਜੀ।
ਆਹ ਵੀਰ ਫੋਨ ਲਾਵੇ ਮੋੜੂੰਗਾ ਨਹੀਂ, ਤੋਰ ਕੇ ਦੇ ਕੇ ਤੋਰੂੰਗਾ, ਮਾਣ ਤਾਣ ਵੀ ਕਰੂੰਗਾ ਪੂਰਾ। ਹਾਂਜੀ, ਖੁੱਲਾ ਹੋ ਜੂਗਾ।
ਬਾਕੀ ਮਾਂ ਤਨ ਖੁੱਲਾ ਹੋ ਜੂ, ਫੋਨ ਲਾਵੇ ਕੋਈ ਵੀਰ, ਮੋੜਦੇ ਨਹੀਂ ਕਿਸੇ ਨੂੰ।
ਹਾਂ, ਕੋਈ ਵੀਰ ਮੇਰਾ ਫੋਨ ਲਾਵੇ ਦੇ ਕੇ ਤੋਰ, ਮੋੜਦਾ ਨਹੀਂ ਮੈਂ। ਹਾਂਜੀ, ਦੁੱਧ ਦੋਵਾਂ ਥੱਲੇ 11 11 10 11 11।
ਕਿਆ ਬਾਤ ਹੈ ਜੀ। ਬਾਕੀ ਵੀਰਿਓ ਚੈੱਕ ਕਰ ਲਿਓ, ਥਣ ਥੁਣ ਦੋਵਾਂ ਨੂੰ ਬਹੁਤ ਵਧੀਆ ਲੱਗੇ ਨੇ, ਚੰਗੀਆਂ ਨੇ, ਚਵਾਈ ਚੂਈ ਵੀਰ ਚੰਗੀਆਂ ਦੱਸਦਾ। ਬਾਕੀ ਵੀਰੇ ਦੋਵਾਂ ਮਗਰੀ ਵੱਛੇ ਆ ਗਏ ਹਨਾ, ਤੇ ਫੋਨ ਲਾ ਲਿਓ, ਮਾਂ ਤਨ ਖੁੱਲੇ ਹੋ ਜਾਣਗੇ ਹਨਾ ਵੀਰ ਜੀ।
ਹਾਂਜੀ, ਦੋਵਾਂ ਮਗਰ ਵੱਛੇ। ਹਾਂਜੀ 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 ਹਾਂਜੀ।
ਠੀਕ ਹੈ ਜੀ, ਤੀਜੇ ਨੰਬਰ ਤੇ ਆ ਗਈ ਤਾਂ ਦੱਸਿਓ।
ਕੁਲਜਿੰਦਰ ਵੀਰ, ਇਹਦੇ ਥੱਲੇ ਦੁੱਧ 8 ਕਿਲੋ, 7 ਕਿਲੋ ਕਰਕੇ ਦੇਣਾ।
8 ਲੀਟਰ ਦੁੱਧ ਆ, ਠੀਕ ਹੈ ਜੀ, ਠੀਕ ਹੈ ਜੀ।
ਸੂਈ ਨੇ 20 ਦਿਨ ਹੋ ਗਿਆ। ਇਹ ਗਾਂ ਮੈਂ ਲਈ ਗੱਬਣ, ਇਹਦਾ ਥਣ ਚੋਂ ਧਾਰਾਂ ਘੱਟ ਨਿਕਲ ਜਾਣਗੇ।
ਹਾਂਜੀ, ਧਾਰਾਂ ਘੱਟ ਆ ਮਗਰਲੇ।
ਹਾਂ, ਮਗਲੇ ਥਣ ਚੋਂ ਧਾਰਾਂ ਘੱਟ ਆ। ਹਾਂਜੀ,
ਅੱਛਾ ਕਿ ਅੱਧਾ ਥਣ ਹੋਊ?
ਅੱਧੇ ਅੱਧਾ ਹੈਗਾ, ਅੱਧੇ ਵੱਧ ਦੇਣਾ।
ਚਲੋ ਕੋਈ ਤਿੱਲੜ ਮੰਨ ਕੇ ਚੱਲੇ।
ਹਾਂਜੀ, ਤਿੱਲੜ ਕਰਕੇ ਦੇਣੀ ਹੈ।
ਬਾਕੀ ਵੀਰੇ ਤੁਸੀਂ ਤਿੱਲੜ ਮੰਨ ਕੇ ਚੱਲਿਓ। ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਐ ਵੇਲੇ 8 ਕਿਲੋ 7 ਕਿਲੋ ਕਰਕੇ ਦੇਣਾ।
7 ਕਿਲੋ ਦੁੱਧ ਆ ਤੇ ਤੇਲਾ।
ਹਾਂ ਹਾਂਜੀ,
ਬਾਕੀ ਵੀਰੇ ਤੋਰਾ ਚੈੱਕ ਕਰ ਲਓ, ਵੇਖੋ ਵੀਰੇ, ਇਹਦਾ ਬੱਚਾ ਵੀਰੇ।
ਇਹਦਾ ਬੱਚਾ ਉਹ ਵੱਛੀ ਕਾਲੀ।
ਅੱਛਾ ਜੀ, ਵੱਛੀ ਆ ਗਈ ਹੈ।
ਹਾਂਜੀ ਹਾਂਜੀ, ਆਹ ਕਾਲੀ ਵੱਛੀ ਆ।
ਅੱਛਾ, ਆਹ ਵੱਛੀ ਆ ਗਈ।
ਹਾਂਜੀ, ਇਹ 10-12 ਦਿਨ ਹੋ ਗਏ ਸੂਈ ਨੇ।
ਠੀਕ ਹੈ, ਠੀਕ ਹੈ ਜੀ। ਤੋਰ ਦਿਓ ਜੀ, ਤੋਰ ਦਿਓ। ਵੇਖੋ ਵੀਰੇ, ਉਹ ਤੇਲ ਲੱਗ ਗਈ ਆ, ਇੱਕ ਥਾਂ ਤੋਂ ਤਿੱਲੜਾ, ਬਾਕੀ ਦੁੱਧ ਚੰਗਾ ਦੱਸਦਾ ਵੀਰ। ਠੰਡੀ ਸੀਲ ਵੀਰ ਜੀ?
ਮੈਂ ਨਾ ਬੱਚਾ ਵੀ ਨਾ ਛੱਡ ਭਾਈ।
ਅੱਛਾ, ਬਿਨਾਂ ਵੰਗੇ ਤੋਂ ਵੀ ਆ। ਠੀਕ ਹੈ ਜੀ। ਵੇਖੋ ਵੀਰੇ, ਉਹ ਚੰਗੀ ਆ, ਰਾਜੀ ਬਾਜੀ ਆ। ਹਾਂਜੀ ਵੀਰ ਜੀ, ਇਹਦਾ ਮੁੱਲ?
ਕੁਲਜਿੰਦਰ ਵੀਰ, ਜੇ ਤੇ ਹੁੰਦੇ ਥਾਣ ਠੀਕ, ਮੈਂ ਤਾਂ ਬੜੀ ਮਹਿੰਗੀ ਲਈ, ਹੁਣ ਤੇ ਇਹਨੇ ਕਟਾਉਣਾ ਹੀ ਆ।
ਹਾਂਜੀ ਹਾਂਜੀ, ਨਹੀਂ ਉਹ ਘਟਾਉਣਾ ਹੀ ਸਹੀ ਗੱਲ ਹੈ।
ਦੇ ਦੀ 18,000 ਦੀ।
ਹੋਰ ਜਾਣ ਦਿਓ ਚੋਂ ਰੇਟ ਤੁਹਾਡੇ ਜਾਇਜ਼ ਹੁੰਦੇ ਜੇ।
ਦੱਸ ਦੱਸ, ਤੂੰ ਦੱਸ ਦੇ ਨਾ, ਤੂੰ ਇਹਦਾ ਕਰ, ਮੈਂ ਅਗਲੀ ਦਾ ਕਰੂੰ।
ਨਹੀਂ, ਤੁਸੀਂ ਕਰ ਦਿਓ ਕੰਮ। ਦੋ ਹੀ ਜਾਣ ਦਿਓ ਹੋਰ ਫਿਰ।
ਹਾਂ ਨਾ ਹੀ 16,000 ਦੀ 100 ਰੁਪਿਆ ਛੋੜ, ਮਾਣ ਤਾਣ ਫੇਰ ਵੀ ਕੋਈ ਫੋਨ ਲਾਵੇ ਮੋੜਦਾ ਨਹੀਂ, ਫੋਨ ਮੋੜਦਾ ਨਹੀਂ, ਪਤਾ ਨਹੀਂ ਕਿੱਥੇ ਹੋਣਾ, ਪਤਾ ਨਹੀਂ ਸਾਰੀਆਂ ਦਾ ਹੀ ਪਤਾ ਨਹੀਂ ਕਿੱਥੇ ਹੋ ਜਾਣਾ ਵਾ।
16। ਬਾਕੀ ਕੋਈ ਫੋਨ ਲਾ ਲੇ, ਪਤਾ ਨਹੀਂ ਵੀਰੇ ਕਿੱਥੇ ਸੌਦਾ ਹੋ ਜਾਣਾ ਹਨਾ। ਕਿਆ ਬਾਤ, ਕਿਆ ਬਾਤ ਹੈ ਜੀ।
ਹਾਂ,
ਵੀਰਿਓ ਫੋਨ ਲਾ ਲਿਓ, ਰੇਟ ਵੀਰ ਦੇ ਜਾਇਜ਼ ਆ।
ਜਾਤ ਵੇਖ ਕੀ ਆ,
ਬਾਕੀ ਵੀਰ ਕਹਿੰਦਾ ਫੋਨ ਜ਼ਰੂਰ ਲਾ ਲਿਓ, ਸੌਦਾ ਪਤਾ ਨਹੀਂ ਕਿੱਥੇ ਹੋ ਜਾਣਾ।
ਥਾਣ ਵੇਖ, ਥਾਣ ਥੂਣ ਬਹੁਤ।
ਮੰਗੇ ਮੁੱਲ ਤੋਂ ਵੀ ਉਮੀਦ ਹੈ ਵੀ ਵਾਹਵਾ ਹੀ ਘੱਟ ਹੋ ਜੂ।
ਹਾਂ, ਥਾਣ ਵੇਖ, ਨਾਲੇ ਵੇਖ ਸ਼ੀਲੀ ਵੇਖ, ਸ਼ੀਲੀ ਇਹ ਲੈ, ਥਾਣ ਵੇਖ ਕੀ ਲੱਗਾ ਜੀ।
ਕਿਆ ਬਾਤ ਹੈ, ਠੀਕ ਹੈ ਜੀ। ਤੇ ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਗੱਭਣੇ।
ਅਗਲੇ ਬੰਨੇ ਆ ਗਈ ਆ ਗੱਬਣ, ਪਹਿਲੇ ਸੂਏ ਵੈੜ ਸੁਣੀ ਆ, ਯਾਰ ਬਰੀਡ ਵੇਖ ਕੀ।
ਠੀਕ ਹੈ ਜੀ, ਠੀਕ ਹੈ ਜੀ।
ਅਜੇ ਕੋ ਦਿਨ 15 ਲੈ ਜੂ, 20 ਦਿਨ ਤਾਂ 15 ਦੇ 15 ਦਿਨ ਪੱਕੇ।
ਇਹ ਦਿਨ 15 ਹੈਗੇ,
ਉਹਨਾਂ ਮੈਨੂੰ ਵੀ 10 ਦਿਨ ਕਹੇ, ਪਰ ਲੱਗੇ 15 ਦਿਨਾਂ ਤੋਂ ਪਹਿਲਾਂ ਵੱਛੀ ਨਹੀਂ ਦਿੰਦੇ। ਅਜੇ ਚੀਪਾ ਦੁੱਧ ਮਾੜਾ ਮਾੜਾ ਆਉਣ ਲੱਗਾ।
15 ਦਿਨ। ਪਹਿਲਾਂ ਨਾ ਦੂਜੀ ਹੈ।
ਪਹਿਲਣ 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 ਪੱਕੇ ਸੀ, ਘਰ ਦੀ ਪਾਲੀ ਵੱਛੀ ਉਹਦਾ।
ਖੋਲੋ ਵੀਰ ਜੀ, ਖੋਲੋ ਖੋਲੋ।
ਇਹਦਾ ਮਾਰ ਛੜੀ ਭੁੱਖੀ ਕੇ ਨੇ ਇਹਦੇ।
ਵੇਖੋ ਵੀਰੇ, ਉਹ ਪਹਿਲੇ ਸੂਏ ਦੀ ਵੈੜ ਆ ਗਈ ਆ, ਹੈ ਗੱਬਣ, ਦਿਨ 10 ਬਾਕੀ ਨੇ। ਬਾਕੀ ਥਣ ਦੀ ਕੁਆਲਿਟੀ ਚੈੱਕ ਕਰ ਲਓ।
ਅਜੇ ਥਣ ਥੁਣ ਬਣਨੇ ਆ, ਇਹ ਤਾਂ ਲੈ ਲੱਥੀ ਥੋੜੀ ਜਿਹੀ ਆਵੇ।
ਨੌਕ ਵਾਲਾ ਥਣ ਆਈ ਜਾਂਦਾ ਹਨਾ।
ਹਾਂ ਹਾਂ ਹਾਂ
ਬਾਕੀ ਹਜੇ ਤਾਂ ਬਣੂ ਵੀਰੇ ਫਿਰ ਹਨਾ।
ਹਾਂ,
ਦਿਨ 10 ਬਾਕੀ ਆ।
10 15 15 ਦਿਨ ਲੈ ਜਾਣੇ ਆ, 10 ਤੇ ਪੱਕੇ ਆ ਨਾ।
ਅੱਛਾ, ਠੀਕ ਹੈ ਜੀ।
ਹਾਂਜੀ, ਚੱਲ ਚੱਲ ਇਹਨੂੰ ਤੋਰ, ਇਹਨੂੰ ਤੋਰ ਲਾ, ਘੁਮਾ ਲਾ ਇਹਨੂੰ, ਇਹਨੂੰ ਇਹਨੂੰ ਤੋਰੇ ਦੀ ਗੱਲ।
ਤੋਰ ਦਿਓ, ਤੋਰ ਦਿਓ, ਘੁਮਾ ਲਓ, ਘੁਮਾ ਲਓ। ਥੋੜਾ ਡਰਦੀ ਹੈ ਨਾ।
ਵੀ ਇਹ ਜਾਤ ਕੀ ਆ, ਬੂਥੀ ਵਿਖਾ ਵੱਛੀ ਦੀ।
ਵਿਖਾ ਦਿਓ ਫੇਸ ਕੁਆਲਿਟੀ ਇਹਦੀ।
ਇਹ ਆ ਬੂਥੀ, ਇਹ ਆ ਕੰਨ ਵੇਖ ਕੀ ਆ, ਨੱਕਾ ਕੰਨ ਲਗਾਈ।
ਠੀਕ ਹੈ ਵੀਰੇ, ਚੰਗੀ ਹੈਗੀ।
ਇਹਦੇ ਸਾਰੀ ਨੀ ਪਾਈ ਵੱਛੀ ਦੀ ਕਿਸੇ ਨੇ ਤੇ। ਜੇ ਕਿਤੇ 10 ਦਿਨ ਪਹਿਲਾਂ ਇਹਦੀ ਵੱਛੀ ਬਣਾ ਦੇਣੀ ਸੀ ਮੈਂ ਕਿਤੇ ਦੀ ਕਿਤੇ।
ਠੀਕ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਪਹਿਲਾ ਸੂਆ, ਦਿਨ 10 ਬਾਕੀ ਨੇ। ਹੈ ਵੀਰੇ ਫੁੱਲ ਬਰੀਡ ਆ, ਐ ਫੇਸ ਕੁਆਲਿਟੀ ਚੰਗੀ ਘੈਂਟ ਲੱਗੀ ਆ। ਚੈੱਕ ਕਰੋ ਵੀਰੇ, ਕੀ ਬਾਤ ਹੈ ਜੀ।
ਵੇਖੋ ਜਾਤ ਵੇਖ ਕੀ ਆ, ਵੇਖੋ।
ਤੇ ਵੀਰੇ ਮੁੱਲ?
ਹੁਣੇ ਵੀ ਜੇ ਦੰਦਾਂ 'ਚ ਆ, ਮੈਂ ਦੰਦ ਨਹੀਂ ਜਾਏ ਚੈੱਕ ਕੀਤੇ।
ਅੱਛਾ ਜੀ,
ਹਾਂ, ਹੁਣੇ ਵੀ ਦੰਦਾਂ 'ਚ, ਮੇਰਾ ਹੱਥ ਦੋ ਦਾ, ਮੈਂ ਦੰਦ ਨਹੀਂ ਚੈੱਕ ਕੀਤੇ, ਉਹ ਵੀ ਦੰਦਾਂ 'ਚ।
ਮੁੱਲ ਵੀਰ ਜੀ ਇਹਦਾ ਮੁੱਲ?
ਹਾਂਜੀ, ਮੁੱਲ ਦੇ ਦਈਏ 31,000 ਦੀ।
ਨਹੀਂ, ਜਾਣ ਦਿਓ ਜੀ, ਅੱਜ ਹੀ ਜਾਣ ਦਿਓ ਇਹ ਵੀ।
ਦੱਸ ਦੇ ਫਿਰ ਇੱਕੋ ਹੀ ਵਟਾ ਜਾ ਹੋ ਜਾਣਾ ਸਾਰਾ ਜਾ, 27,000 ਦੀ।
ਦੱਸੋ ਦੱਸੋ, 10 ਦਿਨ ਸਾਹਮਣੇ ਕੇ ਵੀਰ ਨੇ।
ਪੂਰੇ 25 ਦੀ।
ਵੇਖ ਲਾ।
ਹਾਂ, ਨਹੀਂ ਜਾਣਦੇ ਕੋਈ ਨਾ।
ਚੱਲ 25,000 ਦੀ ਹੋਣੀ।
ਬਾਕੀ ਵੀਰਿਓ ਫੋਨ ਲਾ ਲਿਓ, ਦਿਨ ਦਾ ਬਾਕੀ ਨੇ, ਗੱਬਣ ਆ ਗਈ ਆ, ਪਹਿਲਾ ਸੂਆ।
ਹਾਂ, ਉਹਦਾ ਵੀਰ ਫੋਨ ਲਾ ਲੈ। ਹੁਣ 25, ਹੁਣ 25 ਦੀ, ਜਿੱਦਣ ਸੂਬੇ ਉਦੋਂ 35,000 ਦੀ ਵੱਛੀ ਵੇਚਣੀ।
ਹਾਂਜੀ ਠੀਕ ਹੈ, ਦਿਨ 10 ਬਾਕੀ ਨੇ।
10 ਦਿਨ ਪੱਕੇ। ਐ ਮੈਂ ਨਹੀਂ ਕਹਿਣਾ ਭਾਈ 5 ਦਿਨ ਦਾ 10 ਦਿਨ ਲੈਂਦੇ।
ਠੀਕ ਹੈ, ਨਹੀਂ ਠੀਕ ਹੈ ਵੀਰੇ, ਠੀਕ ਹੈ,
ਵੱਛੀ ਦੀਆਂ ਢਿੱਲਾਂ ਵੇਖ ਲਓ ਵੀਰ। ਆਵੇ ਵੱਛੀ ਬਾਣੀ ਕਿੱਥੇ ਆਵੇ, ਹਾਂ ਲੈ ਵੱਛੀ ਬਾਣੀ ਆ ਵੇਖ ਹਜੇ।
ਬਿਲਕੁਲ ਬਹੁਤ ਚੰਗੀ ਵੈੜ ਆ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਢਿੱਲ ਢੁੱਲ ਬਹੁਤ ਆ, ਸੀਸ ਲੱਗਾ ਕੀ ਇੱਕ ਵੀਰੇ ਮੈਨੂੰ ਸੋਹਣਾ ਹੈ, ਸੀਲ ਬਹੁਤ ਆ।
ਇਹ ਚੀਜ਼ ਕੀ ਵੱਛੀ ਨਾਲ ਵੇ ਲੈ ਵੇ ਵੱਛੀ ਵੇ ਇਧਰੋਂ ਬਹਿ ਜਾ। ਆ ਲੈ ਆ ਲੈ
ਕੀ ਬਾਤ ਹੈ ਜੀ, ਠੰਡੀ ਸੀਲ ਹੈ ਨਾ,
ਆ ਲੈ। ਅਜੇ ਆਹ ਢਿੱਲਾਂ ਵੇਖ ਕਿੱਥੇ ਕਿੱਥੇ ਜਾਣਾ ਇਹਨੇ ਬਣਨਾ।
ਬਣੂ ਕਾਫੀ ਹੈ ਨਾ, ਦਿਨ 10 12 ਲੈ ਜੂ ਹਨਾ।
ਹਾਂ, ਯਾਦ ਬਰੀਡ ਦਾ ਯਾਦ ਚੰਗੀ ਆ।
ਠੀਕ ਹੈ ਜੀ, ਇਹ 25,000 ਦੀ।
ਹਾਂਜੀ
ਬਾਕੀ ਕੋਈ ਵੀਰ ਫੋਨ ਲਾ ਲੇ, ਪਤਾ ਨਹੀਂ ਵੀਰਿਓ ਸੌਦਾ ਕਿੰਨੇ ਦਾ ਹੋ ਜਾਣਾ, ਫੋਨ ਤੁਸੀਂ ਜ਼ਰੂਰ ਲਾਇਓ ਵੀਰ ਨੂੰ।
ਹਾਂ, ਹੂੰ ਲਾ ਲੈ ਜਿੱਦਣ ਸੂਬੀ। ਹਾਂ, ਕਿੱਥੇ ਹੋਏ ਨਾ ਹੁਣ ਗੱਬਣ ਦਾ ਰੇਟ, ਹੁਣ ਗੱਬਣ ਦਾ ਰੇਟ ਆ, ਜਿੱਦਣ ਸੂਬੀ ਉਦੋਂ ਰੇਟ ਵੱਖਰਾ, ਠੀਕ ਨਹੀਂ?
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂ, ਹੁਣ ਗਾੜੀ ਆ ਗਈ ਆ ਤੋਕੜ, ਫੇਰ ਗਿਫਟ 18-19 ਲੀਟਰ ਵਾਲੀ ਗਾਂ ਆ।
ਹਾਂਜੀ, ਅਗਲੇ ਬੰਨੇ ਆ ਗਈ ਵੈੜ, ਤੋਕੜ ਆ ਗਈ ਗਿਫਟ ਹੀ। ਅੱਛਾ ਜੀ, 5 ਕਿਲੋ ਦੁੱਧ।
ਐ ਵਾਲੇ ਦੁੱਧ 5 ਕਿਲੋ, ਐ 6-5 ਕਰਕੇ ਦੇਣਾ। 2 ਮਹੀਨਿਆਂ ਦੀ ਗੱਭਣ, ਡਾਕਟਰ ਨੇ ਦੱਸੀ ਆ 70-80%।
ਅੱਛਾ ਜੀ,
ਅੱਜ ਤੋਂ 5-4 ਦਿਨ ਪਹਿਲਾਂ ਚੈੱਕ ਕਰਾਈਏ ਜਿੱਥੋਂ ਜਿਨ੍ਹਾਂ ਲਈ ਮੈਂ ਤੋਕੜ ਕਰਕੇ ਦੇਣੀ ਆ।
ਤੁਸੀਂ ਤੋਕੜ ਕਰਕੇ ਦਿਓ, ਤੋਕੜਾ ਹਨਾ।
ਤੇ ਸੀਲੀ ਇਹਦੀ ਵੇਖ ਲਾ, ਲੈ
ਕੀ ਬਾਤ ਹੈ। ਦੁੱਧ ਕਿੰਨਾ ਵੀਰ ਜੀ?
ਦੁੱਧ 5 ਕਿਲੋ, 5 ਕਿਲੋ ਦੁੱਧ।
5 ਕਿਲੋ। ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੋ, 5 ਲੀਟਰ ਦੁੱਧ ਆ ਗਿਆ ਵਾ।
ਯਾਰ ਬਰੀਡ ਇਹ ਵੀ ਬੜੀ ਆ।
ਬਾਕੀ ਰੇਟ ਵੀ ਇਹਦਾ ਵੀ ਜਾਇਜ਼ ਹੀ ਜਾਣ ਦੂਗਾ, ਤੋਹਫਾ ਕਹਿੰਦਾ ਵੀਰ।
ਇਹ ਤੈਨੂੰ ਪਤਾ ਤੋਹਫਾ ਹੀ ਪਾਉਣਾ ਜਾਂ ਗਿਫਟ ਵਾ।
ਬਿਲਕੁਲ ਜੀ, ਗਿਫਟ ਹੀ ਹੋ ਗਿਆ ਤੇ ਜਾਇਜ਼ ਹੀ ਜਮਾ।
ਹਾਂਜੀ ਕੱਢ ਲਓ। ਵੇ ਗਾਂ ਕੱਦ ਵਜਨ ਵੀ ਜੇ ਤੋਂ ਦਾ ਸਿੰਘ ਨਾ ਹੁੰਦੇ ਤੇ ਫਿਰ ਵੱਛੀ ਵੇਖਣਾ ਕੀ ਚੀਜ਼ ਹੈ।
ਸੱਜਰ ਨੇ ਵੀਰ ਚੰਗਾ ਦੁੱਧ ਚ ਆਇਆ ਹੋਊ।
18-19 ਲੀਟਰ ਰਿਸ਼ਤੇਦਾਰਾਂ ਕੋ ਗਾਂ ਲਈ ਆ, ਲਿਆਈ ਆ ਸੁਰਿੰਦਰ ਵੀਰ।
ਅੱਛਾ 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 ਜੀ। ਬਾਕੀ ਵੀਰ ਵੱਧਰਾਂ ਦੱਸਦੀਆਂ ਦੁੱਧ ਸੱਜਰ ਨੇ ਚੰਗਾ ਭਰਿਆ ਹੋਊ। ਕਮਾ ਲਓ।
20 ਦੀ ਐਵਰੇਜ ਲਈ ਹੈ ਨਾ ਇਹਦੇ ਤੋਂ।
ਅੱਛਾ ਜੀ, ਤੇ ਇਹਦਾ ਦੁੱਧ ਵੀਰ ਫੈਂਟ ਵਾਲਾ ਹੋਣਾ
ਹਾਂ, ਫੈਂਟ ਵਾਲਾ, ਫੈਂਟ ਵਾਲਾ ਯਾਰ ਚੰਗੀ ਹੈ।
ਹਨਾ।
ਹਾਂ ਹਾਂ, ਥਣ ਬਹੁਤ ਕਾਲਾ ਥਣ ਲੱਗਾ ਬਹੁਤ।
ਥਣ ਵੀ ਵਧੀਆ ਲੱਗਿਆ ਨਾ, ਮੇਨ ਗੱਲ ਤਾਂ ਵੀਰੇ ਥਣ ਦੀ ਹੁੰਦੀ ਆ। ਥਣ ਚੰਗਾ ਆ ਗਿਆ ਤਾਂ ਵੈੜ ਵੀ ਚੰਗੀ ਹੈ।
ਹਾਂ ਹਾਂਜੀ ਹਾਂਜੀ, ਬਸ ਬਸ ਬਸ।
ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਸਾਰੀਆਂ ਵੈੜਾਂ ਨੂੰ ਬਹੁਤ ਵਧੀਆ ਲੱਗਿਆ ਨੇ। ਬਾਕੀ ਵੀਰੇ ਚੈੱਕ ਕਰ ਲਓ, ਐ ਚੰਗਾ ਥਣ ਆ ਗਿਆ, 5 ਲੀਟਰ ਦੁੱਧ ਆ ਗਿਆ ਤੇ ਹੈ ਸੀਸ ਲੱਗ ਵੀਰ ਦੱਸਦਾ। ਤਾਂ ਮੁੱਲ ਵੀਰੇ ਇਹਦਾ?
ਜਾਇਜ਼ ਹੀ ਰੇ ਮੁੱਲ ਹੁੰਦਾ ਮੈਨੂੰ ਤੈਨੂੰ ਪਤਾ, ਜਿਹੜਾ ਗਿਫਟ ਹੁੰਦਾ ਮੇਰਾ ਹਿਸਾਬ ਦਾ ਹੀ ਹੁੰਦਾ।
ਹਾਂਜੀ, 16 ਦੀ ਜਾਣ ਦਿਓ ਜਾਇਜ਼ ਹੋਰ ਕਰੋ ਕਰੋ ਮਾਤਾ ਨੂੰ ਕਰੋ ਵੀਰੇ, ਜਾਣ ਦਿਓ ਜੀ।
ਦੇ ਦਈਏ 16 ਦੀ। ਹਾਂ ਦੱਸ, ਤੂੰ ਹੀ ਦੱਸ। ਚੱਲ ਤੂੰ ਕਰਦੇ ਯਾਰ ਕਾਂ। 14,000 ਦੀ। ਲਓ ਜੀ, ਠੀਕ ਹੈ, ਖੁਸ਼ ਆ?
14,000 ਦੀ, 12 ਦੀ ਨਹੀਂ ਜਾਣ ਦਿਓ ਵੀਰੇ, ਜਾਇਜ਼ ਆ ਜੀ, ਜਾਇਜ਼ ਆ।
ਧੱਕਾ ਜਾਈ। ਚੱਲ 12,000 ਦੀ ਹਾਂ ਨਾ, ਇਹ 100 ਰੁਪਿਆ ਛੋੜ। ਕੋਈ ਵੀਰ ਮੇਰਾ ਫੋਨ ਲਾਵੇ ਦੇ ਦਾਂਗੇ ਵਛੀ, ਕੋਈ ਸਾਂਭ ਆ 12 ਦੇ ਦਾਂਗੇ।
ਬਾਕੀ ਚਲੋ ਕਿ ਵੀਰ ਨੇ ਸਾਹਮਣੇ 12 ਦੀ, ਬਾਕੀ ਕੋਈ ਫੋਨ ਲਾਵੇ, ਪਤਾ ਨਹੀਂ ਵੀਰੇ ਉਹ ਦੱਸਦੀ ਹੋਈ ਨਹੀਂ ਕਿੰਨੇ ਦੀ ਹੋਣੀ, ਫੋਨ ਜ਼ਰੂਰ ਲਾ ਲਿਓ ਹਨਾ ਜੀ।
ਫੋਨ ਲਾਵੇ ਤੇ ਮੋੜਦਾ ਨਹੀਂ।
ਵੀਰੇ ਫੋਨ ਲਾ ਲਿਓ, ਰੇਟ ਵੀਰ ਦੇ ਜਾਇਜ਼ ਨੇ
ਆਂਦਾ ਪਤਾ ਨਹੀਂ ਕਿੱਥੇ ਹੋ ਜਾਣੀ ਆ।
ਤੇ ਨਿੱਕੇ ਨਿੱਕੇ ਵੀਰ ਦੇ ਰੇਟ ਆ।
ਕਰਦੇ ਕਿੱਥੇ ਕਰਨੀ, ਜਿੱਥੇ ਕਰਨੀ ਕਰਦੇ, ਆਂਦਾ ਕਿੱਥੇ ਹੋਈ ਨਹੀਂ, ਚਲੋ ਠੀਕ ਆ।
ਹਾਂਜੀ, ਰੇਟ ਜਾਇਜ਼ ਆ ਬਾਕੀ ਵੀਰ ਦੇ ਰੇਟ ਜਾਇਜ਼ ਆ ਵੀਰਿਓ, ਫੋਨ ਜ਼ਰੂਰ ਲਾ ਲਿਓ, ਮੋੜਦਾ ਨਹੀਂ ਵੀਰ। ਵੀਰ ਕਹਿੰਦਾ ਫੋਨ ਜ਼ਰੂਰ ਲਾ ਲਿਓ।
ਮੈਂ ਰਹਿੰਦਾ ਵੀਰ ਹਰ ਕੋਈ ਫੋਨ ਲਾਵੇ ਤੇ ਮੈਂ ਆਨਾ ਮੈਨੂੰ ਫੋਨ ਲਾਓ, ਲਾਓ।
ਠੀਕ ਹੈ ਵੀਰੇ, ਠੀਕ ਹੈ। ਮੁੱਲ ਨਿੱਕੇ ਨਿੱਕੇ ਜੋ, ਤੇ ਬਾਕੀ ਵੀਰੇ ਫੋਨ ਲਾ ਲਿਓ, ਮਾਂ ਤਨ ਖੁੱਲੇ ਹੋ ਜਾਣਗੇ।
ਹਾਂਜੀ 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 ਹਾਂਜੀ।
ਠੀਕ ਆ ਵੀਰੇ। ਬਾਕੀ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੇ, ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਆਪ ਦੀ ਚਵਾਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਜੀ।
ਗੱਭਣ ਆਣ ਕੇ ਚੀਪਾ ਕਰਕੇ ਚਿੱਪ ਕਰਕੇ ਲੈ ਕੇ ਜਾਓ, ਤੋਂ ਜਿਹੜੀ ਸੱਜਰ ਸੂਈ ਆ ਉਹਦਾ ਚੋ ਕੇ ਦੋ ਡੰਗ ਤਸੱਲੀ ਕਰਕੇ ਲੈ ਕੇ ਜਾਓ।
ਬਿਲਕੁਲ ਬਿਲਕੁਲ ਜੀ। ਫੇਰ ਖੜੋ ਪਸ਼ੂ, ਹਨਾ ਜੀ।
ਠੀਕ ਆ ਜੀ।
ਆਪ ਦੀ ਤੁਸੀਂ ਤਸੱਲੀ ਵੀਰੇ ਕਰਨੀ ਆ, ਆਪ ਦੀ ਜ਼ਿੰਮੇਵਾਰੀ ਤੇ ਤੁਸੀਂ ਪਸ਼ੂ ਖਰੀਦਣਾ ਵਾ।
ਹਾਂਜੀ, ਆਪ ਦੀ ਤਸੱਲੀ ਕਰੋ। ਹਾਂਜੀ ਹਾਂਜੀ। ਆਈ ਤੇ ਤਸੱਲੀ ਕਰਕੇ ਆਪਣੀ ਤੇ ਤਸੱਲੀ ਕੀਤੀ ਹੁੰਦੀ।
ਆਪਾਂ ਤਾਂ ਵੀਰੇ ਬਿਲਕੁਲ ਬਿਲਕੁਲ ਜੀ,
ਹਾਂਜੀ, ਆਪਣੇ ਤੇ ਘਰ ਆਈ ਤਸੱਲੀ ਕੀਤੀ ਹੁੰਦੀ ਅਗਲੇ ਤੇ, ਤੇ ਆਪ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ।
ਬਿਲਕੁਲ ਵੀਰੇ,
ਮੁੜ ਕੇ ਜਿਹੜਾ ਉਲਾਂਭਾ ਦੇਣਾ ਨਾ ਉਹ ਮਾੜਾ, ਜਿਹੜਾ ਮੁੜ ਕੇ ਕਹਿਣਾ ਨਾ ਕੋਈ ਪੰਜਾ।
ਬਿਲਕੁਲ ਜੀ। ਨਹੀਂ ਨਹੀਂ ਮਾੜਾ ਜੀ। ਵੇਖੋ ਵੀਰੇ, ਮੈਂ ਤਾਂ ਵਿਖਾ ਤੇ ਤੁਸੀਂ ਆਪ ਦੀ ਚਵਾਈ ਕਰਨੀ, ਪਾਸ ਕਰਨਾ, ਉਹ ਤੁਹਾਡਾ ਖੁਦ ਦਾ ਫਰਜ਼ ਆ ਜੀ।
ਹਾਂ, ਬਸ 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 ਬਸ, ਖੁਦ ਦਾ ਫਰਜ਼। ਤੇ ਟਾਈਮ ਵੀ, ਹਾਂ, ਤੇ ਤੇਰੇ ਸਾਹਮਣੇ ਟਾਈਮ ਵੀ ਅਜੇ 12 12:30 ਦਾ ਹੀ ਹੋਇਆ।
ਤੁਸੀਂ ਆਪ ਦਾ ਵੇਚ ਆ ਕੇ ਖਰੀਦੋ, ਹਨਾ ਜੀ। ਆ ਟਾਈਮ ਤਾਂ ਘੱਟ ਹੀ ਹੋਇਆ ਜੀ ਸ਼ਾਮ
ਹਾਂ, 12 12:30 ਦਾ ਹੀ ਹੋਇਆ। ਅੱਗੇ ਮੇਰੀ ਲੇਟ ਪੈਂਦੀ ਅੱਜ, ਮੈਂ ਚੱਲ ਕੋਈ ਗੱਲ ਨਹੀਂ, ਆ ਜਾ, ਹੁਣੇ ਪਾ ਦਿੰਦੇ, ਜਿਹੜੀ ਗੱਲ ਆ। ਆਹ ਤੇ ਤੇਰੇ ਸਾਹਮਣੇ ਉਹ ਜਿਹੜੀ ਗੱਬਣ ਤੇ ਉਹ ਦੋਵੇਂ ਹੁਣੇ ਹੀ ਆਈਆਂ ਉਤਰੀਆਂ ਤੇਰੇ ਸਾਹਮਣੇ ਗੱਡੀ ਤੋਂ ਅਜੇ।
ਆ ਵੇ। ਹਾਂ ਹਾਂਜੀ, ਹੁਣੇ ਆਈਆਂ ਜੀ ਤਾਂ।
ਹਾਂ,
ਤੇ ਬਾਕੀ ਰੇਟ ਵੀਰ ਦੇ ਜਾਇਜ਼ ਆ ਵੀਰੋ, ਫੋਨ ਲਾ ਲਿਓ। ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ। ਹਾਂਜੀ ਵੀਰ ਜੀ, ਆਪਣਾ ਨਾਮ ਦੱਸਿਓ।
ਨਾਮ ਮੇਰਾ ਰਣਜੀਤ ਸਿੰਘ ਜੇ, ਪਿੰਡ ਢਡਿਆਲਾ ਨੱਤ ਪੱਤੀ ਮਿਰਜੋਲੀ, ਧੀਰ ਪਿੰਡ ਦੇ ਬਿਲਕੁਲ ਲਾਗੇ, ਬਾਈਪਾਸ ਸਾਨੂੰ 2 ਕਿਲੋਮੀਟਰ ਆ ਬਟਾਲਾ।
ਹਾਂਜੀ। ਅੱਛਾ ਜੀ। ਅੱਛਾ। ਹਾਂਜੀ
ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਨੂੰ ਬਾਈਪਾਸ ਜਾਂਦਾ ਨਾ ਬਟਾਲੇ ਤੋਂ, ਉਹ ਬਾਈਪਾਸ ਦੇ ਉੱਤੇ ਪਿੰਡ ਧੀਰ ਆ, ਨਾਲ ਹੀ ਸਾਡਾ ਪਿੰਡ ਡੇਰਾ ਪੱਤੀ ਮਿਰਜੋਲੀ।
ਹਾਂਜੀ। ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਫੋਨ ਨੰਬਰ?
9855094190, ਇਹ ਹੀ ਮੇਰਾ ਨੰਬਰ ਆ।
ਠੀਕ ਹੈ ਜੀ।
ਹਾਂਜੀ, ਕੋਈ ਮੇਰਾ ਵੀਰ ਭਰਾ ਫੋਨ ਲਾਵੇ, ਨਹੀਂ ਮੰਨ ਲੈਣਾ ਤਾਂ ਵੀ ਫੋਨ ਲਾ, ਮੈਂ ਆਨਾ ਹੁੰਦਾ ਵੀ ਫੋਨ ਲਾ ਮੇਰਾ ਫੋਨ ਲਾ।
ਬਿਲਕੁਲ ਜੀ, ਮੋੜ ਦੇ ਨਹੀਂ ਕਿਸੇ ਨੂੰ, ਹਨਾ ਜੀ। ਫੋਨ ਵੀਰੇ ਜ਼ਰੂਰ ਲਾ ਲਿਓ, ਜਦੋਂ ਪਸ਼ੂ ਪਸੰਦ ਆਉਂਦਾ ਤੁਹਾਨੂੰ, ਤੁਸੀਂ ਫੋਨ ਲਾ ਲਿਓ, ਸੌਦਾ ਆਪੇ ਹੋ ਜੂ, ਵਾਧਾ ਘਾਟਾ ਵੀਰ ਕਰ ਲੂ ਜੇ ਅੱਜ ਹੀ ਜਾਣ ਦਿੰਦਾ ਹੁੰਦਾ ਪਸ਼ੂ।
ਹਾਂ ਬਸ, ਹਾਂ ਹਾਂ ਹਾਂ, ਇਹ ਵੀ ਬੇਨਤੀ ਵੀਰ, ਪੂਰੀ ਵੀਡੀਓ ਵੇਖ ਲਿਆ ਕਰੋ ਐਂਡ ਤੱਕ, ਵੇਖ ਕੇ ਚੈੱਕ ਕਰਿਆ ਕਰੋ, ਦੋਹਰੇ ਦੋਹਰੇ ਵੀਡੀਓ ਵੇਖ ਕੇ ਫੋਨ ਕਰੋ, ਕੋਈ ਗੱਲ ਨਹੀਂ ਆ, ਦੋਹਰੇ ਦੋਹਰੇ ਵੇਖ ਲਿਆ ਕਰੋ।
ਬਿਲਕੁਲ, ਤਸੱਲੀ ਵੀਰੇ ਤੁਸੀਂ ਪਸ਼ੂ ਦੀ ਆਪ ਕਰਿਆ ਕਰੋ। ਨਹੀਂ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।